ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਦਲਦਲ ਦਾ ਰੂਪ ਅਖਤਿਆਰ ਕਰ ਰਹੀ ਹੈ ਅਰਨੀਵਾਲਾ ਸਬ ਤਹਿਸੀਲ। ਦੋ ਦਿਨਾਂ ਦੇ ਮੀਂਹ ਨੇ ਖੋਲ ਦਿੱਤੀ ਸਰਕਾਰੀ ਦਾਅਵਿਆਂ ਦੀ ਪੋਲ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਸਬ ਤਹਿਸੀਲ ਵਾਸਤੇ ਡੇਢ ਸਾਲ ਪਹਿਲਾਂ ਦੋ ਕਰੋੜ ਰੁਪਇਆ ਮਨਜ਼ੂਰ ਕਰਵਾਇਆ ਗਿਆ ਸੀ, ਇਸ ਨੂੰ ਇੱਕ ਖੂਬਸੂਰਤ ਸਬ ਤਹਿਸੀਲ ਬਣਾਉਣ ਲਈ, ਪਰੰਤੂ ਅੱਜ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਮੁਹੱਈਆ ਕਰਵਾਈ ਗਈ। ਇਸ ਦੀ ਛੋਟੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਬਾਰਿਸ਼ ਨਾਲ ਇੰਟਰਲੋਕਿੰਗ ਨਾ ਹੋਣ ਕਰਕੇ ਭਾਰੀ ਚਿੱਕੜ ਤਿਲਕਣ ਹੈ, ਜਿਸ ਨਾਲ ਲੋਕ ਆਪਣੇ ਕੰਮ ਕਰਾਉਣ ਆਏ ਬਾਰ-ਬਾਰ ਤਿਲਕ ਕੇ ਡਿੱਗ ਰਹੇ ਨੇ। ਦੇਖਦੇ ਹਾਂ ਕਿ ਇਹ ਸੁਣਵਾਈ ਕਦੋਂ ਤੱਕ ਹੋਵੇਗੀ। ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਧਾਇਕ ਜੀ ਨੂੰ ਲੋਕਾਂ ਵੱਲੋਂ ਬਹੁਤ ਵਾਰ ਅਪੀਲ ਕੀਤੀ ਗਈ ਕਿ ਇਸ ਵਿੱਚ ਕੋਈ ਸਹੂਲਤ ਨਹੀਂ ਹੈ, ਆਰ ਓ ਦੀ ਵੀ ਕੋਈ ਸਹੂਲਤ ਨਹੀਂ ਹੈ, ਬਾਥਰੂਮ ਨਾ ਹੋਣ ਦੇ ਬਰਾਬਰ ਹੈ। ਸਰਕਾਰ ਦੀ ਕਾਰਗੁਜ਼ਾਰੀ ਤੇ ਇੱਕ ਸਵਾਲੀਆ ਨਿਸ਼ਾਨ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਬੈਠ ਦਾ ਵੱਲ ਨਹੀਂ ਆਉਂਦਾ ਸਾਨੂੰ, ਬਹੁਤ ਬੁਰਾ ਹਾਲ ਹੈ ਅਰਨੀ ਵਾਲੇ ਤਹਿਸੀਲ ਦਾ।
ਇੱਕ ਮਿੰਟ ਭਾਜੀ, ਗੱਲ ਸੁਣਨਾ। ਆ ਜਿਹੜਾ ਇੰਨਾ ਅਰਨੀਵਾਲਾ ਤਹਿਸੀਲ ਦੇ ਵਿੱਚ ਚਿੱਕੜ ਮੱਚਿਆ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਬੁਰਾ ਹਾਲ ਹੈ ਜੀ। ਜਿਹੜਾ ਇੱਥੇ ਸੰਗਤ ਆਉਂਦੀ ਬੜੀ ਦੁਖੀ ਹੋ ਕੇ ਜਾਂਦੀ ਹੈ ਜੀ। ਮਾੜੀ ਬਾਰਿਸ਼ ਪਈ, ਬੁਰਾ ਹਾਲ, ਨਾ ਗੱਡੀ ਆਉਂਦੀ ਨਾ ਮੋਟਰਸਾਈਕਲ ਆਉਂਦਾ। ਤੇ ਇੱਥੇ ਜੇ ਸਾਹਿਬ ਨੂੰ ਕਹੀਦਾ, ਸਾਹਿਬ ਵੀ ਆਲ ਟਾਲ ਜੇ ਕਰ ਦਿੰਦੇ ਆ, ਕੋਈ ਇੱਟ ਨਹੀਂ ਲਵਾਉਂਦੇ, ਕੋਈ ਰੋੜਾ ਨਹੀਂ ਲਵਾਉਂਦੇ। ਅਸੀਂ ਤਾਂ ਬੜੇ ਪਰੇਸ਼ਾਨ ਹੋਏ ਪਿਆ ਜੀ।
ਨਹੀਂ, ਕਹਿੰਦੇ ਐਮਐਲਏ ਜਲਾਲਾਬਾਦ ਜਗਦੀਪ ਗੋਲਡੀ ਜੀ ਨੇ ਇੱਥੇ ਦੋ ਕਰੋੜ ਰੁਪਈਆ ਮਨਜ਼ੂਰ ਕਰਵਾਇਆ ਹੈ, ਉਸ ਗੱਲ ਨੂੰ ਡੇਢ ਸਾਲ ਹੋ ਗਿਆ।
ਉਹ ਕਾਗਜ਼ਾਂ 'ਚ ਕਰਵਾਇਆ ਹੋਵੇਗਾ ਜੀ, ਇੱਥੇ ਤੱਕ ਕਿਤੇ ਨਹੀਂ ਲੱਗਾ। ਕਾਗਜ਼ਾਂ ਕੂਗਜ਼ਾਂ 'ਚ ਭਾਵੇਂ ਕਰਵਾਇਆ ਹੋਵੇ। ਸਾਡੇ ਮੰਡੀ ਦੇ ਵਿੱਚ ਸੀਵਰੇਜ ਵੀ ਪੈਂਦਾ ਪਿਆ, ਜਿੰਦੀ ਐਡੀ ਕੋ ਪੈਪ ਹੈ, ਸੀਵਰੇਜ ਜਿਹੜਾ ਪੈਂਦਾ ਪਿਆ, ਸਾਨੂੰ ਨਹੀਂ ਲੱਗਦਾ ਵੀ ਉਹ ਪਾਣੀ ਕੱਢ ਜੇ। ਪੈਸੇ ਬਣਾਈ ਜਾਂਦੇ ਆ, ਕੰਮ ਚਲਾਈ ਜਾਂਦੇ ਆ ਬਸ, ਹੋਰ ਤਾਂ ਕੋਈ ਨਹੀਂ ਕਹਿ ਸਕਦੇ। ਧੰਨਵਾਦ ਜੀ।